ਸਾਖੀ। ਅੰਦਰ ਪੱਟ ਤੇ ਬਾਹਰ ਗੁੱਦੜ। ਪੱਟ ਤਾਂ ਆਖਦੇ ਹਨ ਕੂਲੇ-ਕੂਲੇ ਕੱਪੜੇ ਨੂੰ, ਜਿਸ ਨੂੰ ਰੇਸ਼ਮ ਵੀ ਆਖੀਂਦਾ ਹੈ, ਅਤੇ ਗੁੱਦੜ ਕਹੀਂਦਾ ਹੈ ਲੀਰਾਂ-ਕਤੀਰਾਂ ਨਾਲ ਬਣੇ ਹੋਏ ਜੁੱਲੇ ਕਿ ਗੋਦੜੇ ਨੂੰ। ਸੋ ਬਾਲਾ ਪ੍ਰੀਤਮ ਜੀ ਦੇ ਦਿਸਦੇ ਕੰਮ ਤਾਂ ਲੱਗਦੇ ਸਨ ਕਿ ਗੁੱਦੜ ਹਨ, ਪਰ ਵਿੱਚੋਂ ਉਹ ਰੇਸ਼ਮ ਵਾਂਗੂੰ ਕੂਲੇ ਤੇ ਪਿਆਰ ਨਾਲ ਨਰਮ-ਨਰਮ ਦੂਜੇ ਦੇ ਭਲੇ ਦੇ ਕੰਮ ਦੇ ਹੁੰਦੇ। ਸੋਹਣੇ ਬਾਲਕੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਬੜੇ ਸ਼ਕਤੀਮਾਨ ਸਨ, ਬੜੇ ਆਤਮ ਬਲ ਵਾਲੇ ਸਨ। ਸ਼ਕਤੀ ਆਖੀਂਦਾ ਹੈ ਜ਼ੋਰ ਨੂੰ, ਤਾਕਤ ਨੂੰ, ਬਲ ਵੀ ਆਖੀਂਦਾ ਹੈ ਜ਼ੋਰ ਨੂੰ ਤੇ ਆਤਮਾ ਆਖੀਂਦਾ ਹੈ ਦੇਹ ਦੇ ਅੰਦਰ ਵਸਦੀ ਜਿਉਂਦੀ ਜਾਨ ਨੂੰ। ਜੋ ਆਤਮ ਬਲ ਦੇਹ ਦੇ ਬਲ ਨੂੰ ਨਹੀਂ ਆਖਦੇ, ਜੋ ਪਹਿਲਵਾਨਾਂ ਤੇ ਯੋਧਿਆਂ ਵਿੱਚ ਹੁੰਦਾ ਹੈ। ਦੇਹ ਦੇ ਅੰਦਰ ਜੋ ਮਨ ਹੈ, ਉਸ ਦੇ ਬਲ ਨੂੰ ਕਹੀਂਦਾ ਹੈ ਆਤਮ ਬਲ। ਉਹ ਬਲ ਬਹੁਤ ਵੱਡਾ ਹੋਣ ਕਰਕੇ ਉਹਨਾਂ ਤੋਂ ਉਸ ਉਮਰੇ ਜੋ ਭਲੇ ਕੰਮ ਹੁੰਦੇ ਸਨ, ਸਭ ਬਲ ਵਾਲੇ, ਚੋਜਾਂ ਵਾਲੇ ਤੇ ਜ਼ੋਰ ਵਾਲੇ ਹੁੰਦੇ ਸਨ। ਪਰ ਜੋ ਕੁਝ ਹੁੰਦਾ ਸੀ, ਭਲੇ ਦਾ ਹੁੰਦਾ ਸੀ, ਜਿਹਾ ਕੁ ਪਿੱਛੇ ਦੱਸ ਆਏ ਹਾਂ ਤੇ ਅੱਗੇ ਚੱਲ ਕੇ ਹੋਰ ਦੱਸਾਂਗੇ। ਪਰ ਉਹਨਾਂ ਦੇ ਇੱਕ ਹੋਰ ਰੌਂ ਵੱਲ ਘੱਟ ਹੀ ਖ਼ਿਆਲ ਗਿਆ ਹੈ। ਆਪ ਕਦੇ-ਕਦੇ ਚੁੱਪ ਲੇਟ ਜਾਂਦੇ ਕਿ ਦੋ ਦਿਨ ਨਾ ਕੂੰਦੇ, ਨਾ ਸਹਿੰਦੇ ਬੋਲਦੇ। ਜਾਪਦਾ ਕਿ ਸੁੱਤੇ ਪਏ ਹਨ, ਪਰ ਨੀਂਦਰ ਘੜੀ ਪਲ ਪਹਿਰ ਰਾਤ ਭਰ ਹੋਈ। ਦੋ-ਦੋ ਦਿਨ ਇਸ ਤਰ੍ਹਾਂ ਬੀਤਦੇ। ਹੋਰ ਤਾਂ ਘਾਬਰਦੇ, ਪਰ ਦਾਦੀ ਜੀ ਤੇ ਮਾਮਾ ਜੀ ਨਹੀਂ ਸੀ ਘਾਬਰਦੇ। ਉਹ ਸਿਆਣਦੇ ਸਨ ਕਿ ਇਹਨਾਂ ਦੇ ਅੰਦਰੋਂ ਸੁਰਤ ਮਾਹੀ ਦੇ ਚਰਨਾਂ ਵਿੱਚ ਪਰੋਤੀ ਰਹਿੰਦੀ ਹੈ। ਕਿਸੇ ਵੇਲੇ ਆਪ ਜੀ ਉਸ ਅੰਦਰਲੀ ਖਿੱਚ ਵਿੱਚ ਮਗਨ ਹੋ ਜਾਂਦੇ ਹਨ। ਇਹ ਸੁੱਤੇ ਹੋਏ ਨਹੀਂ ਸਨ ਹੁੰਦੇ। ਇਹ ਆਪਣੇ ਰੱਬ ਬਾਬਲ ਦੇ ਪਿਆਰ ਵਿੱਚ, ਉਸ ਦੇ ਪਿਆਨ ਵਿੱਚ ਇਉਂ ਹੋ ਜਾਂਦੇ ਸਨ, ਜਿਵੇਂ ਕਿ ਕਿਸੇ ਮਸਤੀ ਵਿੱਚ ਇੱਕ ਨੀਂਦ ਵਿੱਚ ਹਨ। ਇਸ ਗੱਲ ਨੂੰ ਸਿਆਣੇ ਲੋਕੀਂ ਸਮਾਧੀ ਆਖਦੇ ਹਨ। ਇਹ ਨੀਂਦਰ ਨਹੀਂ ਹੁੰਦੀ, ਮਨ ਪਰਮੇਸ਼ਰ ਵਿੱਚ ਲੱਗਾ ਹੁੰਦਾ ਹੈ। ਫਿਰ ਵੇਖੋ ਕਿ ਇਸ ਛੋਟੀ ਉਮਰੇ ਕੀਰਤਨ ਦੇ ਕਿੰਨੇ ਪ੍ਰੇਮੀ ਸਨ। ਸਵੇਰੇ ਦੀਵਾਨ ਵਿੱਚ ਜਾ ਬੈਠਦੇ, ਸੋਦਰ ਰਹਿਰਾਸ ਦੇ ਦੀਵਾਨ ਵਿੱਚ ਜ਼ਰੂਰ ਪਹੁੰਚਦੇ। ਮੈਣੀ ਦੇ ਘਰ ਵੀ ਕੀਰਤਨ ਹੋਣ ਲੱਗ ਪਿਆ। ਜਿਸ ਕਿਸ਼ਤੀ ਵਿੱਚ ਸੈਰਾਂ ਕਰਦੇ, ਉੱਥੇ ਕਈ ਵੇਰ ਸ਼ਬਦ ਕੀਰਤਨ ਹੁੰਦਾ। ਬਾਗ ਵਿੱਚ ਜਾ ਕੇ ਸ਼ਬਦ ਕੀਰਤਨ ਦਾ ਦੀਵਾਨ ਕਈ ਵੇਰ ਲੁਆ ਕੇ ਖੁਸ਼ ਹੁੰਦੇ। ਜਿਨ੍ਹਾਂ ਬਾਲਕਿਆਂ ਨੂੰ ਕਵਾਇਦਾਂ ਸਿਖਾਉਂਦੇ ਸਨ ਕਿ ਮਾਨੋ ਨਿੱਕੇ-ਨਿੱਕੇ ਸਿਪਾਹੀ ਹਨ, ਅਤੇ ਜਿਨ੍ਹਾਂ ਨੂੰ ਪੰਗਤਾਂ ਲੁਆ-ਲੁਆ ਕੇ ਪੂਰੀਆਂ, ਛੋਲੇ, ਭੋਜਨ, ਮਿਠਾਈਆਂ ਖੁਆਲਦੇ, ਉਹਨਾਂ ਸਾਰਿਆਂ ਨੂੰ ਕੀਰਤਨ ਵਿੱਚ ਬੈਠਣਾ ਵੀ ਸਿਖਾਲਦੇ। ਫਿਰ ਦੇਖੋ, ਗੱਲਾਂ ਐਸੀਆਂ ਕਰਦੇ ਜੋ ਖਰੂਦ ਵਰਗੀਆਂ ਲੱਗਦੀਆਂ, ਉਹ ਵੀ ਅਸਲ ਵਿੱਚ ਪੁੰਨ ਦਾਨ ਨਾਲ ਦੂਸਰੇ ਦਾ ਭਲਾ ਕਰਦੇ ਸਨ। ਜਿਵੇਂ ਛੇੜਖਾਨੀਆਂ ਕਰਦੇ ਸਨ, ਉਹ ਮਾਤਾ ਜੀ ਹੱਥੀਂ ਦਾਨ ਕਰਵਾਉਂਦੇ। ਛੇੜਖਾਨੀਆਂ ਨਾਲ ਲੋੜਵੰਦਾਂ ਨੂੰ ਆਪਣੀ ਮਾਤਾ ਦਾ ਦਾਨ ਪਰਾਤ ਬਣਾਉਂਦੇ। ਦਾਨ ਪਰਾਤ ਆਖਦੇ ਹਨ ਦਾਨ ਦਾ ਭਾਂਡਾ। ਉਸ ਦਾ ਮਤਲਬ ਹੁੰਦਾ ਹੈ ਕਿ ਜਿਸ ਨੂੰ ਦਾਨ ਲੈਣ ਵਾਲਾ ਬਣਾ ਦਿੱਤਾ ਜਾਵੇ।
ਪਰ ਕਈ ਵੇਰ ਚੁੱਪ-ਚਪੀਤੇ ਆਪਣੇ ਪਾਸ ਜੋ ਹੁੰਦਾ, ਰੀਝ ਕੇ ਲੋਕਾਂ ਨੂੰ ਦੇ ਦਿੰਦੇ। ਅਕਸਰ ਸੇਠਾਣੀਆਂ, ਸ਼ਾਹੂਕਾਰ, ਵਪਾਰੀ ਆਪਦੀ ਜੇਬ ਵਿੱਚੋਂ ਕੁਛ ਰੁਪਏ ਪਾ ਦਿੰਦੇ, ਜੋ ਆਪ ਮੌਜਾਂ ਨਾਲ ਗਰੀਬਾਂ ਨੂੰ ਵੰਡ ਦਿੰਦੇ। ਜਿੱਥੇ ਤਰਸ ਆ ਗਿਆ, ਉੱਥੇ ਹੀ ਜੇਬ ਡੋਲ੍ਹ ਦਿੰਦੇ ਸਨ। ਰੱਬ ਰਾਖਾ।